ਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ Pendu Mehakma ਚੈਨਲ ਤੇ।
ਉੱਠ।
ਅੱਜ ਆਪਾਂ ਆ ਗਏ ਨਵੇਂ vlog ਨਾਲ ਤੇ ਮੈਂ ਤੇ ਵੀਰ ਗੁਰਨੂਰ ਵੀਰ ਬੈਠੇ ਆ। ਵੀਰ ਨਾਲ ਨੇ ਮੁੜ ਕੇ ਬਾਹਰ ਚੱਲ ਜਾਣਾ ਜੇ ਤੇ ਅੱਜ
ਲੰਮੇ ਪਏ ਆ, ਬੈਠੇ ਕਿੱਥੇ, ਝੂਠ ਮਾਰੀ ਜਾਣਾ ਹੈਂ।
ਆਏ ਸੌਰੀ ਭਾਈ, ਗਲਤੀ ਹੋ ਗਈ।
ਵੇਖਣ ਵਾਲਿਆਂ ਨੂੰ ਤੁਸੀਂ ਅੰਨਾ ਕਰਦੇ।
ਤੇ ਮੇਰਾ ਭਰਾ ਬਾਹਰ ਚੱਲ ਜਾਣਾ ਭਾਈ। ਆਪਾਂ ਬਹੁਤ ਕੰਮ ਇਕੱਠੇ ਕੀਤੇ ਹੈ, ਕਾਰੋਬਾਰ ਆਪਾਂ ਬਹੁਤ ਸਾਂਝੇ ਕੀਤੇ ਆ ਨਾ ਭਾਈ।
ਪਰ ਚੱਲਿਆ ਕੋਈ ਨਹੀਂ, ਚੱਲਣ ਦੇਣਾ ਵੀ ਨਹੀਂ ਕੋਈ।
ਚੱਲਿਆ ਕੋਈ ਨਹੀਂ, ਚੱਲਣ ਕਰਮਾਂ ਦੇ ਨਾਲ ਹੁੰਦੇ ਆ ਕਾਰੋਬਾਰ। ਵੀਰਾਂ ਦੇ ਦੋਵਾਂ ਨੇ ਸਾਂਝੇ ਕੀਤੇ ਆ, ਪਿਆਰ ਬਣਿਆ ਵਾ ਫਿਰ ਵੀ ਭਾਵੇਂ ਕਾਰੋਬਾਰ ਡੁੱਬੇ ਹੀ ਆ, ਡੁੱਬਦੇ ਹਜੇ ਤੱਕ ਡੁੱਬਣ ਡੇ ਆ।
ਹਾਂ, ਭਾਵੇਂ ਡੁੱਬਦੇ ਗਏ ਆ, ਹਜੇ ਤੱਕ ਡੁੱਬਣ ਡੇ ਆ।
ਮੈਂ ਤੇ ਵੀਰ ਨੇ ਇੱਕ ਵਾਰੀ ਆਪਾਂ ਮਤਲਬ ਸੇਲ ਪਰਚੇਜ਼ ਸ਼ੁਰੂ ਕੀਤੀ। ਕਾਹਦੀ ਕੀਤੀ ਉਦੋਂ? ਆਪਾਂ ਮੋਟਰਸਾਈਕਲ ਆਂਦੀ ਹੈ ਨਾ, ਉਹ 'ਚ
ਹੂੰ। ਉਹ 'ਚ ਵੀ ਘਾਟਾ।
ਉਹ ਪਹਿਲਾਂ ਹੀ ਲਿਆਂਦੇ, ਚਲੋ ਠੀਕ ਆ, ਸਹੀ ਸਸਤੇ ਲਿਆਂਦੇ, ਬਹੁਤੇ ਮਹਿੰਗੇ ਨਹੀਂ ਲਿਆਂਦੇ। ਤੇ ਜਦੋਂ ਵੇਚਣ ਲੱਗਿਆ ਤਾਂ ਸਸਤੇ ਜਿੰਨੇ ਵੀ ਨਹੀਂ ਮਿਲਣ। ਫਿਰ ਹੱਥ ਜੋੜ ਜੋੜ ਦਿੱਤੇ ਮਕੈਨਿਕਾਂ ਨੂੰ ਵੀ ਭਰਾ ਇੰਨੇ ਲੈ ਲੈ ਲਓ, ਘਾਟੇ ਖਾ ਖਾ ਵੇਚੇ।
ਵਾਕਈ।
ਫਿਰ ਆਪਾਂ ਪਸ਼ੂਆਂ ਦਾ ਕੀਤਾ ਸੀ ਕਾਰੋਬਾਰ ਸ਼ੁਰੂ।
ਉਹ ਵੀ ਮਹਾ ਪੂਰੋ ਪੂਰੀ।
ਆ ਭਰਾ ਹੋਣੀ ਸਿੱਧੇ ਹੋ ਗਏ, ਭੁੱਖ ਵਾਲੀਆਂ ਗੋਲੀਆਂ ਦੇਈ ਗਏ ਡੰਗਰਾਂ ਨੂੰ। ਭੁੱਖ ਆਏ ਉਹ ਪੱਠੇ ਖਾਣ, ਫਿਰ ਵੀ ਭੁੱਖ ਵਾਲੀਆਂ ਗੋਲੀਆਂ ਦੇਈ ਜਾਵੇ। ਅਸੀਂ ਜੋ ਹਿਸਾਬ ਕੀਤਾ, ਦਸ ਹਜ਼ਾਰ ਦੀਆਂ ਅਸੀਂ ਭੁੱਖ ਵਾਲੀਆਂ ਗੋਲੀਆਂ ਖਵਾ ਤੀਆਂ ਡੰਗਰਾਂ ਨੂੰ।
ਹਾਂ, ਬਚਣਾ ਕੀ ਸੀਗਾ?
ਬਚਣਾ ਕੀ ਫਿਰ?
ਉਹ ਦਸ ਹਜ਼ਾਰ ਬਚਣਾ ਸੀ।
ਦਸ ਹਜ਼ਾਰ ਬਚਣਾ ਸੀ। ਭਰਾ ਹੋਣਾ ਦੇ ਘਰੋਂ ਇੱਕ ਝੋਟੀ ਵੇਚੀ, ਉਹ ਵੀ ਕੋਈ ਵਿੱਚੇ ਪੈ ਗਈ ਸਾਰੇ ਪੈਸੇ ਦੇ।
ਹੂੰ। ਉਹ ਵੀ ਚੱਲ ਗਈ ਗੱਲ।
ਸਾਰੇ ਪਹੂ ਜਿੱਦਣ ਅਸੀਂ ਵੇਚੇ ਤੇ ਡੇਢ ਲੱਖ ਰੁਪਈਆ ਸਾਡਾ ਕੋਲੋਂ ਲੱਗ ਗਿਆ ਸੀ ਉਦੋਂ ਤੱਕ। ਤੇ ਭਰਾ ਕਹਿੰਦਾ ਵੀ ਨਹੀਂ, ਆਪਾਂ ਫੇਲ ਹੋ ਰਹੇ ਆ। ਮੈਂ ਕਿਹਾ ਤੈਨੂੰ ਹੁਣ ਪਤਾ ਲੱਗਾ ਆਪਾਂ ਫੇਲ ਹੋ ਰਹੇ ਆ, ਹੁਣ ਆਪਾਂ ਥੱਲੇ ਲੱਗ ਗਏ ਆ।
ਫੇਲ ਹੋ ਗਏ, ਥੱਲੇ ਵੀ ਲੱਗ ਗਏ।
ਹੁਣ ਆਪਾਂ ਫੇਲ ਨਹੀਂ ਹੋਏ ਇਕੱਲੇ, ਆਪਾਂ ਥੱਲੇ ਵੀ ਲੱਗ ਗਏ ਆ।
ਚਲੋ ਕੋਈ ਨਹੀਂ, ਜ਼ਿੰਦਗੀ ਦੇ ਨਾਲ ਹੀ ਘਾਟੇ ਵਾਧੇ ਨੇ।
ਹਾਂ, ਜ- ਆਪਾਂ ਨੂੰ ਪਾ ਘਾਟੇ ਹੀ ਪਏ ਆ।
ਹੂੰ, ਵਾਧਾ ਵੀ ਜ਼ਿੰਦਗੀ 'ਚ ਪਊਗਾ ਜੀ, ਇਹ ਪਤਾ ਨਹੀਂ ਕਦੋਂ ਪਰ।
ਹਾਂ। ਭਰਾ ਨੂੰ ਮੈਂ ਵੀ ਆਪਾਂ ਨੂੰ ਘਾਟੇ ਪੈਂਦੇ ਆ। ਕਹਿੰਦਾ ਕੋਈ ਨਹੀਂ, ਘਾਟੇ ਮਰਦਾਂ ਨੂੰ ਪੈਂਦੇ। ਮੈਂ ਆਪਾਂ ਨੂੰ ਹਰ ਵੇਲੇ ਘਾਟੇ ਪੈਂਦੇ ਆ। ਕਹਿੰਦਾ ਸਾਰੇ, ਕਹਿੰਦਾ ਵੀ ਘਾਟੇ ਮਰਦਾਂ ਨੂੰ ਹੀ ਪੈਂਦੇ ਆ। ਤੇ ਮੈਂ ਮਰਦ ਹੋਣੀ ਹੁਣ ਕਿੰਨੇ ਘਾਟੇ ਝੱਲ ਲੈਣ, ਮਰਦ ਹੋਣੀ ਹੁਣ ਥੱਲੇ ਲੱਗ ਗਏ ਵਿਚਾਰੇ।
ਮਤ ਯਾਰ। ਚਲੋ ਕੋਈ ਨੀ, ਜ਼ਿੰਦਗੀ ਦੇ ਨਾਲ ਹੀ ਆ
ਜ਼ਿੰਦਗੀ ਦੇ ਨਾਲ ਹੀ ਹੈਗੇ।
ਘਾਟੇ ਵਾਧੇ।
ਏਦਾਂ ਭਾ ਅਸੀਂ ਨਾ ਖੇ- ਖੇਡਦੇ ਹੁੰਦੇ ਸੀ, ਪਤਾ ਨੀ ਕਬੱਡੀ ਖੇਡਦੇ ਸੀ ਤੇ ਜਿੱਥੇ ਜਾਣਾ ਹਾਰ ਜਾਣਾ, ਹਾਰ ਜਾਣਾ, ਪਰ ਨਹੀਂ ਜਿੱਤੇ ਕਦੀ।
ਹੂੰ। ਹੂੰ।
ਝੂਠੀ ਗੱਲ ਨਹੀਂ ਹੋਈ ਯਾਰ।
ਅੱਛਾ।
ਤੇ ਬੰਦੇ ਸੀ ਤਗੜੇ ਦੋ ਕੁ ਇੱਕ ਵਾਰੀ, ਤੇ ਉਹ ਕਹਿੰਦੇ ਵੀ ਕੀ ਗੱਲ ਨੰਬਰ ਨਹੀਂ ਪੈਂਦਾ? ਮੈਂ ਕਿਹਾ ਭਾਈ ਹਾਰ ਜਾਂਦੇ ਆ। ਮੈਂ ਉਹ ਖੇਡਣ ਨੂੰ ਨੀ ਖੇ- ਉਹ ਵੀ ਘਰੋਂ ਖੇਡਣ ਹੀ ਆਉਂਦੇ ਆ ਜਿਹੜੇ ਜਿੰਨਾ ਘਰ ਦਾ। ਤੇ ਕਹਿੰਦਾ ਤੁਸੀਂ ਘਰੋਂ ਖੇਡਣ ਨਹੀਂ ਆਉਂਦੇ, ਤੁਸੀਂ ਹਾਰ ਕੇ ਚਲੇ ਜਾਂਦੇ।
ਹੂੰ।
ਕਹਿੰਦਾ ਤੁਸੀਂ ਕਹਿੰਦਾ ਹਾਰਨ ਆਉਂਦੇ ਜੇ, ਤੁਸੀਂ ਵੀ ਘਰੋਂ ਖੇਡਣ ਹੀ ਆਉਂਦੇ ਆ।
ਤੁਸੀਂ ਹਾਰਨ ਹੁੰਦੇ ਜੇ ਕਰਨੀ ਕੀ ਸੁੱਖ ਮੰਗੀ ਹੁੰਦੀ।
ਮੈਂ ਹਾਂਜੀ ਭਾਈ, ਇਹ ਤੇ ਵੈਸੇ ਗੱਲ ਹੈਗੀ ਹੈ। ਵੇਲਾ ਵੀ ਬਾਕੀ ਸਮਾਂ ਮੁੜ ਕੇ ਉਹ ਇੱਕ ਵਾਰੀ ਅਸੀਂ ਟੂਰਨਾਮੈਂਟ ਤੇ ਉਹਨਾਂ ਨੂੰ ਮਤਲਬ ਆਪਣੇ ਵੱਲੋਂ ਖਿਡਾਇਆ ਤੇ ਉਹ ਬੜੇ ਤਗੜੇ ਬੰਦੇ ਸੀ, ਮਤਲਬ ਜਿਹੜੇ ਮੁੰਡੇ ਖਿਡਾਏ ਸੀ ਆਪਣੇ ਵੱਲੋਂ, ਤੇ ਗੁਰੂਆ ਉਹਨਾਂ ਨੇ ਬੜਾ ਜ਼ੋਰ ਮਾਰਿਆ ਤੇ ਅਸੀਂ ਵੀ ਮਾਰਿਆ, ਚੱਲ ਫੇਰ ਹਾਰ ਗਏ।
ਹੂੰ, ਤੁਸੀਂ ਪਰ ਮਾਰਿਆ।
ਕਹਿੰਦਾ ਕਹਿੰਦਾ ਰੱਬ ਕਹਿੰਦਾ ਗੁੱਸਾ ਨਾ ਕਰਿਓ, ਤੁਹਾਡੇ ਕਰਮਾਂ 'ਚ ਹੀ ਹਾਰ ਲਿਖੀ ਹੈ।
ਉਹਨਾਂ ਦਾ ਵੀ ਨਾਲ ਹੀ ਪੱਟਾ ਭਾਲਤਾ ਹੈ।
ਕਹਿੰਦਾ ਮੇਰਾ ਭਰਾ ਤੁਸੀਂ ਕਬੱਡੀ ਖੇਡੋ, ਕੋਈ ਹੋਰ ਕੰਮ ਕਰ ਵੇਖੋ, ਤੁਹਾਡੇ ਨਹੀਂ ਵੱਸ ਦੀ।
ਉਹ ਵੀ ਨਹੀਂ ਵੱਸ 'ਚ ਪਰ ਪਏ ਕੰਮ ਕਰ।
ਨਹੀਂ, ਉਹ ਵੇਲਾ ਬਈ ਯਾਰ ਆਇਆ ਟਾਈਮ ਉਹਨਾਂ ਬੰਦਿਆਂ ਦਾ ਨਾਂ ਬਣ ਗਿਆ ਵਾ। ਤੇ ਵਾਕਿਆ ਉਹ ਗੱਲ ਸਹੀ ਵੀ ਕਹਿੰਦਾ ਤੁਸੀਂ ਨਹੀਂ ਕੌਡੀ ਵਾਸਤੇ ਬਣੇ, ਤੁਹਾਡੇ ਲਈ ਕਹਿੰਦਾ ਕੋਈ ਵੱਖਰੀ ਚੀਜ਼ ਆ ਉਹ ਦੁਨੀਆ ਤੇ, ਤੁਸੀਂ ਕਹਿੰਦਾ ਬੰਦੇ ਦੇ ਪੁੱਤ ਬਣ ਕੇ ਐਵੇਂ ਟਾਈਮ ਖਰਾਬ ਕਰਨ ਡੇ ਆ। ਤੇ ਮੇਰਾ ਭਰਾ ਕਹਿੰਦਾ ਹੋਰ ਕੋਈ ਕੰਮ ਕਰੋ ਸ਼ੁਰੂ।
ਬਾਕੀ ਕਮੈਂਟਾਂ 'ਚ ਤੁਸੀਂ ਦੱਸੋ ਭਰਾ ਆਪਣੇ ਨੇ ਦਾੜੀ ਕਟਾਈ ਹੈ ਤੇ ਮੁੱਛਾਂ ਕਟਾਈਆਂ ਵਾ, ਕਿੱਦਾਂ ਦੀ ਲੱਗਣ ਡਿਆ ਵਾ?
ਆਹ ਨਵੀਂ ਲੁੱਕ ਬਣਾਈ ਆਪਾਂ।
ਆਹ ਤੇ ਲੁੱਕ ਕਿੱਦਾਂ ਦੀ ਲੱਗਣ ਡਈ, ਜੇਠਾ ਲਾਲ ਵਾਂਗੂ ਲੱਗਣ ਡਿਆ ਕਿ ਕਿੱਦਾਂ ਲੱਗਣ?
ਆ ਵੀਰ ਦੀਆਂ ਵੇਖ, ਨਹੀਂ ਬ్రో, ਵੇਖ ਘੈਂਟ ਲੱਗਣ ਦੀ ਲੁੱਕ।
ਭਰਾ ਬੰਦਾ ਕੱਲ ਇੱਕ ਆ ਗਿਆ ਉੱਥੇ ਵਾਲ ਕਟਾਉਣ, ਉਹ ਮੁੰਡਾ ਜਿਹਾ ਸੀ ਕੋਈ ਵਧੀਆ ਜਿਹਾ ਮੁੰਡਾ ਵੀ, ਘਰੋਂ ਵੀ ਵਿਚਾਰਾ ਚੰਗਾ ਸੀ।
ਹਾਂ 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 ਹਾਂ
ਜਦੋਂ ਵਾਲ ਵੂਲ ਕਟਾ ਕੇ ਨਿਕਲਿਆ ਤੇ ਚੰਗਾ ਭਲਾ ਜਾਪੇ ਪਹਿਲਾਂ, ਬਾਅਦ ਇਦਾਂ ਜਾਪੇ ਜਿੱਦਾਂ ਨਸ਼ਾ ਛਡਾਊ ਕੇਂਦਰ ਚ ਛਡਾ ਕੇ ਲਿਆਂਦਾ ਹੁੰਦਾ।
ਹਾਂ। ਤੇ ਬਾਅਦ ਨਹੀਂ
ਇੰਨਾ ਭਾਵੇਂ ਸਾਰੇ ਦਿਨ ਚ ਨਹੀਂ ਹੱਸਣਾ ਜਿੰਨਾ ਮੈਂ ਉੱਥੇ ਹੱਸੀ ਗਿਆ ਪੰਜ ਸੱਤ ਮਿੰਟ ਵੇਖ ਵੇਖ ਕੇ।
ਅਸੀਂ ਉਦੋਂ ਮੋਟਰ ਤੇ ਸੀ ਨਾ,
ਅਸੀਂ ਮੋਟਰ ਤੇ ਨਹੀਂ ਆਈ, ਉੱਥੇ ਸਲੂਨ ਦੇ ਬਾਹਰ ਹੀ।
ਤੇ ਅਸੀਂ ਸਾਈ ਸਲੂਨ ਦੇ ਬਾਹਰ ਤੇ ਅਸੀਂ ਚੇਤਾ ਹੀ ਪਾ ਜਦੋਂ ਉੱਥੇ ਪੈਸੇ ਦੇ ਕੇ ਤੁਰਿਆ ਸੀ ਮੈਂ ਦੁਕਾਨ ਤੇ, ਸਲੂਨ ਤੇ, ਤੇ ਉਹ ਭ- ਭਰਾ ਕੀ ਕਹਿੰਦਾ ਸੀ, ਕਹਿੰਦਾ ਭਰਾ ਇਹਦੇ ਮੂੰਹ ਦਾ ਫੇਸ਼ੀਅਲ ਕਰਦੀ ਆ।
ਕਿੱਥੇ ਭਲਾ? ਹਾਂ, ਕੀ
ਮੈਂ ਨਹੀਂ, ਮੈਂ ਨਹੀਂ ਪੈ ਤੂੰ ਪੈਸੇ ਵੱਧ ਮੰਗਣੇ। ਕਹਿੰਦਾ ਨਹੀਂ, ਓਨੇ ਪੈਸੇ ਲਊ। ਮੁੜ ਕੇ ਕਹਿੰਦਾ ਖਲੋਈ ਇੱਕ ਵਾਰੀ ਮੂੰਹ ਵੇਖ ਲੈਣ ਦੇ ਮੈਂ ਦੋਵੇਂ। ਕਹਿੰਦਾ ਭਾ ਨਹੀਂ, ਇਹਦੇ ਦੋਵਾਂ ਬੰਦਿਆਂ ਦੇ ਪੈਸੇ ਲੱਗਣੇ, ਇਹਦਾ ਤਾਂ ਮੂੰਹ ਹੀ ਬੜਾ ਤਗੜਾ। ਕਹਿੰਦਾ
ਇਹ ਗੱਲ ਨਹੀਂ ਪਰ ਉਹਨੇ ਕਹੀ ਮੇਰੇ ਸਾਹਮਣੇ, ਇਹ ਤੂੰ ਆਪਣੇ ਕੋਲੋਂ ਬਣਾਈ।
ਨਹੀਂ, ਉਹਨੇ ਕਹੀ ਇਹ ਗੱਲ, ਉਹਨੇ ਕਹੀ ਉਹ ਫੇਸ਼ੀਅਲ ਵਾਲੀ ਨੀ, ਉਹਨੇ ਕਿਹਾ ਇਹਦੇ ਕਿੱਦਾਂ ਵੱਡੇ ਲੱਗ, ਕਹਿੰਦਾ ਇਹਦੇ ਹੱਥ ਤੇ ਉਹ ਬੱਕਰੀ ਮੁੰਨਣ ਵਾਲਾ ਹੀ ਹੈ,
ਇਹ ਗੱਲ ਨਹੀਂ ਕਹੀ, ਫੇਸ਼ੀਅਲ ਵਾਲੀ ਗਈ ਪਰ ਉਹਨੇ, ਪਰ ਇਹ ਗੱਲ ਨਹੀਂ ਕਹੀ ਉਹਨੇ ਕਿ ਮੂੰਹ ਉਹਨੇ ਨਹੀਂ ਭਰਾ ਗਈ ਇਹ ਗੱਲ।
ਮਸ਼ੀਨ ਵੀ ਉਹਨੇ ਦੂਜੀ ਕੱਟੇ ਮੁੰਨਣ ਵਾਲੀ ਮੰਗਾਈ ਤੇਰੇ ਹੱਥ।
ਨਹੀਂ ਨਹੀਂ, ਮੈਂ ਨਹੀਂ ਵਾਲ ਕਟਾਏ ਕੱਲ ਭਰਾ ਨਾ ਮੈਂ।
ਕਹਿੰਦਾ ਏਡਾ ਕਟਾਏ ਸਾਈਡਾਂ ਕਟਾਈ ਹੈ। ਕਹਿੰਦਾ ਭਰਾਵਾ ਸਾਡੀ ਕਹਿੰਦਾ ਮਸ਼ੀਨ ਮਸ਼ੀਨ ਹੀ ਨਹੀਂ ਲੱਗਦੀ।
ਉਹ ਨਹੀਂ, ਮੇਰੀਆਂ ਸਾਈਡਾਂ ਇਦਾਂ ਦੀਆਂ ਵਾ। ਆ ਵੇਖ ਲਾ ਮੇਰੀਆਂ ਸਾਈਡਾਂ ਕਿੰਨੀਆਂ ਭਾਰੀਆਂ ਇਸ ਤੋਂ ਵੱਧ।
ਕਹਿੰਦਾ ਭਰਾਵਾ ਸਾਡਾ ਬੰਦਾ ਹੱਬ ਗਿਆ ਮੈਂ ਦਾੜੀ ਕੱਟਦਾ ਕੱਟਦਾ। ਮੈਂ ਦਾੜੀ ਹੈ ਕਿੱਥੇ ਆ?
ਨਹੀਂ, ਤੇਰੇ ਤੇਰੇ ਤੇ ਬੜਾ ਟਾਈਮ ਕੱਲ ਉਹਨੇ ਲਾਇਆ ਸੀ, ਮੈਂ ਤੇ ਝੱਟ ਵੇਲਾ ਹੋ ਗਿਆ ਸੀ ਭਰਾ।
ਉਹ ਨਹੀਂ ਗੁਰੂਆ ਭੈ ਵੇਲਾ ਭਾ ਵਾਕਿਆ, ਪਰ ਉਹ ਜਿਹੜੀ ਗੱਲ ਕਹਿ ਗਿਆ ਨਾ, ਮੈਂ ਕਹਿੰਦਾ ਐ- ਇੱਕ ਬੰਦੇ ਦੀ ਕਰੀਮ ਤੇ ਦੀ ਇੱਕੋ ਪਾਸੇ ਮੂੰਹ ਤੇ ਲੱਗ ਜਾਣੀ, ਦੂਜੇ ਪਾਸੇ ਹੀ ਪੱਲੇ ਥੋੜਾ ਲਾਉਣੀ।
ਪਰ ਇੱਕ ਗੱਲ ਹੋਰ ਵਾ ਨਾ, ਉਹਨੇ ਗੱਲ
ਆਏ ਵੇਲੇ ਕਹਿੰਦਾ ਭਾਜੀ ਕਲਰ ਕਰਦਾ ਵਾਲਾਂ ਨੂੰ, ਕਹਿੰਦਾ ਗੋਲਡਨ ਕਲਰ ਕਰਦਾ।
ਨਹੀਂ ਮੈਨੂੰ ਨਹੀਂ ਤੈਨੂੰ ਆਖੀ ਇਹ ਗੱਲ ਉਹਨੇ ਤੇ।
ਮੈਨੂੰ ਆਖੀ ਨਹੀਂ, ਮੈਨੂੰ ਨਹੀਂ ਆਖੀ।
ਤੈਨੂੰ ਆਖੀ, ਤੈਨੂੰ ਆਖੀ, ਹੁਣ ਚੁੱਪ ਕਰ ਗਿਆ ਹੀ ਹੁਣ।
ਮੈਂ ਤਾਂ ਆਵੇ ਮੈਂ ਆਵੇ ਨਹੀਂ, ਮੈਂ ਤਾਂ ਉਹਨੂੰ ਕਿਹਾ ਹੀ ਕਰਦੇ, ਕਹਿੰਦਾ ਨਹੀਂ ਰਹਿਣ ਦੇ, ਚੰਗੇ ਨਹੀਂ ਲੱਗਣਾ।
ਹੁਣ ਗੱਲ ਘੁਮਾਤੀ।
ਨਹੀਂ, ਮੈਂ ਸਹੀ ਗੱਲ ਮੈਂ ਕਰਾ ਲੈਣੀ, ਮੈਨੂੰ ਕਿਹੜੀ ਗੱਲ ਆ। ਪਰ ਝਾਕਾ ਜਿਹਾ ਪੈਂਦਾ ਮੁੱਛ ਹੁੰਦਾ,
ਝਾਕਾ ਜਾ ਮੈਂ ਕੁੰਡੀ ਕਰ ਲੈ ਇੱਕ ਵਾਰੀ ਮੋਈ ਨੂੰ।
ਝਾਕਾ ਜਿਹਾ ਪੈਂਦਾ ਮੁੱਛ ਨੂੰ। ਗੁੱਡੀ ਕੰਡੀ ਨਹੀਂ, ਲੁੱਕ ਚੇਂਜ ਹੋਈ ਯਾਰ, ਪੂਰੀ ਲੁੱਕ ਚੇਂਜ ਹੋ ਗਈ। ਪਿਛਲੇ vlog ਕਰ ਰਹੇ ਹੋ ਚੈੱਕ ਤੇ ਹੁਣ ਵੇਖਿਓ ਭਾਈ।
ਹਾਂਜੀ ਤਾਂ
ਤੇ ਭਰਾ ਇਸ ਟਾਈਮ ਖੁਸ਼ ਵਾ ਤੇ ਭਰਾ ਦਾ ਦਿਲ ਵੀ ਅੰਦਰੋਂ ਘਟੀ ਜਾਂਦਾ ਵਾ।
ਚਲੋ ਪਰਦੇਸੀ ਪੁੱਤ ਮਾਂ ਦਾ ਤਿਆਰ ਹੋ।
ਵਾਕਿਆ ਹੀ। ਤਿਆਰ ਹੋਈਏ ਹੁਣ ਜਾ ਕੇ।
ਚਲੋ ਸਪੈਸ਼ਲ ਮਿਲਣ ਆਇਆ ਵਾ ਵੀ ਕਹਿੰਦਾ ਭਰਾ ਨੂੰ ਮਿਲ ਕੇ ਫੇਰ ਜਾਣਾ ਵਾ।
ਨਹੀਂ, ਮੇਰੇ ਨਾਲ ਤਾਂ ਸਪੈਸ਼ਲ ਤਾਂ ਨਹੀਂ ਹੈ, ਕੰਮ ਹੀ ਇਹੋ ਜਿਹਾ ਪੈ ਗਿਆ, ਆਉਣਾ ਪਿਆ। ਸਪੈਸ਼ਲ ਤਾਂ ਮੈਂ ਮਿਲ ਗਿਆ ਸੀ ਜਿਹੜਾ ਮਿਲਣਾ ਸੀ, ਉਹ ਮੈਂ ਪਹਿਲਾਂ ਮਿਲ ਗਿਆ ਸੀ ਤੁਹਾਨੂੰ।
ਹਾਂ, ਉਹ ਭਰਾਵਾ ਨਹੀਂ, ਭਰਾ ਵਾ ਆਪਣਾ। ਉਧਰ ਉਧਰ ਨਹੀਂ ਹੁੰਦਾ, ਕਹਿੰਦਾ ਤੂੰ ਉੱਥੇ ਮਿਲਣਾ ਹੀ, ਹੁਣ ਕਹਿੰਦਾ ਰਹਿਣ ਦੇ, ਤੂੰ ਨਾ ਮਿਲਣਾ ਹੀ, ਪਤਾ ਨਹੀਂ ਮੈਂ ਕਿੱਥੋਂ ਚੜਨਾ ਹੀ ਉਹ।
ਮੈਂ ਇੱਥੇ ਆਇਆ ਨਾ, ਮੈਂ ਮੈਂ ਇੱਥੋਂ ਆਇਆ ਨਾ, ਮੈਨੂੰ ਕੀ ਪਤਾ ਕਿੱਥੋਂ ਜਾਣਾ ਪੈਣਾ।
ਆ ਆ ਮੈਨੂੰ ਪਤਾ ਨਹੀਂ ਕਹਿੰਦਾ ਬੱਸੇ ਕਿੱਧਰ ਬਹਿਣਾ ਹੀ ਉਹ।
ਵਕਤ ਹੀ ਬੜਾ ਪਾਇਆ ਬੰਦਿਆਂ ਨੇ, ਦੱਸੀ ਹੈਗੀ ਤੁਹਾਨੂੰ ਹੁਣ।
ਹਾਂ। ਜੇ ਕਿਸੇ ਵੀ ਵੀਰ ਨੇ ਵੀਜ਼ਾ ਲੈਣਾ ਹੋਵੇ ਤਾਂ ਭਰਾ ਨਾਲ ਮੈਂਸ਼ਨ ਕਰ ਦਾਂਗੇ ਆਈਡੀ ਡਿਸਕ੍ਰਿਪਸ਼ਨ ਦੇ ਵਿੱਚ, ਤੇ ਭਰਾ ਨੂੰ ਤੁਸੀਂ ਮੈਸੇਜ ਕਰ ਲਿਓ। ਭਰਾ ਦਾ ਚੈਨਲ ਆ ਖੂਨੀ ਵਲੋਗਰ।
ਨਹੀਂ, ਕਲੀਅਰ ਬਲੌਗਰ।
ਨਹੀਂ, ਖੂਨੀ ਵਲੋਗਰ ਰੱਖ ਮੇਰਾ ਭਰਾ, ਵਾਪਸ ਨਾਂ ਚੇਂਜ ਕਰ, ਖਲੂ- ਖੂਨੀ ਵਲੋਗਰ ਬਹੁਤ ਘੈਂਟ ਨਾਂ ਈ ਉਹ।
ਠੀਕ ਹੈ ਭਾਈ।
ਭਰਾ ਦੇ ਪਿੰਡ ਦਾ ਨਾਮ ਹੀ ਆ ਖੂਨੀ ਕਲੇਰ ਵਲੋਗਰ।
ਉਹ ਭਰਾ, ਇਹ ਗੱਲ ਨਾ ਕਿਹਾ ਕਰ, ਪਿੰਡ ਦਾ ਨਾਂ ਨਹੀਂ ਲਈਦਾ ਇਹਦਾ।
ਨਹੀਂ, ਭਰਾ ਦਾ ਨਾਮ ਉਹਦਾ ਛੋਟੇ ਕਲੇਰ ਆ ਭਰਾ ਦਾ ਨਾਂ, ਤੇ ਭਰਾ ਨੇ ਉਹਦਾ ਪੂਰਾ ਨਾਂ, ਭਰਾ ਦਾ ਨਾਂ ਚੱਲਦਾ ਕਿਤੇ ਜਾ ਕੇ ਭਰਾ ਦੇ ਪਿੰਡ ਪੁੱਛ ਲੈ, ਨਾਂ ਭਰਾ ਦਾ ਪੂਰਾ ਨਾਂ ਚੱਲਦਾ।
ਬਹੁਤ ਬਦਨਾਮ ਆ, ਬਹੁਤ ਬਦਨਾਮ ਹੋ ਗਿਆ ਨਾ।
ਮੁੰਨੀ ਬਦਨਾਮ ਹੋਈ ਤੇ ਇੱਧਰ ਇਹ ਬਦਨਾਮ ਹੋਏ।
ਮੁੰਨੀ ਮੁੰਨੀ ਵੀ ਘਟ ਗਈ ਹੁਣ ਤੇ ਜਿੰਨਾ ਮੈਂ ਹੋ ਗਿਆ।
ਹਾਂ ਹਾਂ
ਪਰ ਬੰਦੇ ਬਦਨਾਮ ਹੁੰਦੇ ਗੱਲ ਤੇ ਵੀ ਹੈ ਨਾ।
ਹਾਂ, ਬੰਦੇ ਬਦਨਾਮ ਹੁੰਦੇ ਆ।
ਨਹੀਂ ਥੋੜਾ ਅੰਦਰ ਬਹਿ ਕੇ ਬੰਦਾ ਹੁਣ ਬਦਨਾਮ ਹੋ ਸਕਦਾ, ਬੰਦੇ ਨੂੰ ਬਾਹਰ ਨਿਕਲਣਾ ਪੈਂਦਾ, ਦੀਨ ਦੁਨੀਆ ਵੇਖਣੀ ਪੈਂਦੀ ਹੈ।
ਹਾਂ, ਆ ਬਦਨਾਮ ਹੋਣਾ। ਦੀਨ ਦੁਨੀਆ ਕਈਆਂ ਨੇ ਜ਼ਿਆਦਾ ਹੀ ਵੇਖ ਲਈ ਆ। ਭਰਾ ਕੋ ਫੋਨ ਮੰਗਿਆ, ਸਾਨੂੰ ਨਹੀਂ ਫੋਨ ਦਿੱਤਾ।
ਫੜਾ ਮੈਂ ਲਿਆ ਕਿਤੇ
ਫੜਾ ਲਿਆ ਫੋਨ ਉਹ, ਕਹਿੰਦਾ ਕਹਿੰਦਾ ਬੰਦ ਨਾ ਹੋਊਗਾ ਫੋਨ ਹੁਣ ਉਹ।
ਭਰਾ ਨੇ ਮੰਗਿਆ ਸੀ। ਮੈਂ ਮੈਂ ਕਹਿੰਦਾ ਭਰਾ ਨੇ ਫੋਨ ਕੀਤਾ, ਮੈਨੂੰ ਫੋਨ ਚਾਹੀਦਾ, ਮੈਨੂੰ ਫੋਨ ਨਹੀਂ ਹੈਗਾ ਕੋਲ ਕੋਈ, ਉਹ ਚੱਲਦਾ ਨਹੀਂ ਆ।
ਆ, ਚੱਲਦਾ
ਭਰਾ ਨੇ ਕਿਹਾ ਇਹ ਗੱਲ ਮੈਨੂੰ, ਮੈਂ ਪਰ ਫੋਨ ਉਦੋਂ ਬਹੁਤ ਬਿਜ਼ੀ ਘਲਾਇਆ ਸੀ ਕਿਤੇ।
ਬਿਜ਼ੀ ਕਰਾ ਦਾ ਫੋਨ ਭਰਾ ਨੇ।
ਅਹ ਚਲੋ ਕੋਈ ਨਹੀਂ।
ਚਲੋ ਜੁੜੇ ਰਹੋ vlog ਦੇ ਨਾਲ, ਹਾਸੇ ਖੇਡੇ। ਕੋਈ ਨਹੀਂ, ਆਪਾਂ ਨਵੇਂ vlog ਨਾਲ ਮਿਲਦੇ ਆਂ। ਤੇ ਗੱਲਾਂ ਬਾਤਾਂ ਦਾ vlog ਜੇ ਚੰਗਾ ਲੱਗਾ ਤੇ ਭਰਾਵਾਂ ਦਾ ਪਿਆਰ ਆ। ਭਰਾ ਸੱਚੀ ਗੱਲ ਆ, ਚੱਲ ਚਲਿਆ ਬਾਹਰ, ਬਹੁਤ ਖੁਸ਼ ਖੁਸ਼ੀ ਵੀ ਆ ਤੇ ਅੰਦਰੋਂ ਮਤਲਬ ਹੈ ਹੁਣ ਅੱਜ ਜਦੋਂ ਨੂੰ ਇਹਨੇ ਬਾਹਰੋਂ ਆਉਣਾ ਵਾ, ਉਦੋਂ ਨੂੰ ਅਸੀਂ ਇੱਥੇ ਹੀ ਹੋਣਾ ਵਾ।
ਬਾਏ। ਇਹ ਨਹੀਂ ਕਹਿ ਸਕਦੇ ਕੋਈ।
ਹਾਂ, ਇਹ ਵੀ ਨਹੀਂ ਕਹਿੰਦੇ ਬਾਹਰ ਜਾਣਾ।
ਅਸੀਂ ਤੇ ਕਹਿੰਦੇ ਸਾਰੇ ਜਾਓ, ਆਪਣੇ ਕੰਮ ਧੰਦੇ ਲੱਗੋ।
ਮੈਂ ਤੇ ਇਕੱਠੇ ਪੜ੍ਹਦੇ ਹੁੰਦੇ ਸੀ, ਮਤਲਬ ਕਲਾਸਾਂ ਸੇਮ ਹੀ, ਜ਼ਿਲ੍ਹੇ ਅੱਡ ਅੱਡ ਹੀ ਹੋਏ, ਦੂਜੇ ਥਾਂ ਪੜ੍ਹਦੇ ਉੱਦਾਂ, ਪਰ ਮੈਂ ਤੇ ਮੈਂ ਮੇਰੇ ਹਿਸਾਬ ਨਾਲ ਮੈਂ ਤੇਰੇ ਤੋਂ ਪਹਿਲਾਂ ਪਲੱਸ ਟੂ ਕਰ ਲਈ ਤੇ ਫੇਰ ਹੀ ਬੜੀ ਯਾਰ ਹੋਇਆ ਤੂੰ।
ਆਹ ਭਰਾ ਕਿੱਥੇ? ਚੱਲ ਭਰਾ, ਮੈਂ ਤਾਂ ਹੈ ਹੀ ਪਿੱਛੇ ਦੋ ਕਲਾਸਾਂ ਪਹਿਲਾਂ ਪਿੱਛੇ।
ਤਾਂ ਤੂੰ ਕਲਾਸਾਂ ਫੇਰ ਹੀ ਲੇਟ ਪਾਇਆ ਹੁਣ ਤੈਨੂੰ, ਤੂੰ ਤਾਂ ਨਰਸਰੀ ਤੇ ਇਕੱਠਿਆ ਕੀਤੀ।
ਕਿੱਥੇ ਕੀਤੀ ਸੀ ਇਕੱਠੇ ਭਰਾ? ਸਾਡੇ ਦੋ ਦੋਵਾਂ ਸਾਲਾਂ ਦਾ ਤਿੰਨਾਂ ਦਾ ਫਰਕ ਵਾ ਭਰਾ, ਤੂੰ ਐਵੇਂ ਮਰੀ ਜਾਂਦਾ।
ਇੱਥੇ ਆਇਆ ਉਦੋਂ ਕੋ ਚਾਰ
ਮੈਂ ਮਾਮਾ ਬੱਚਾ ਜਿਹਾ ਹੈਗਾ ਵਾਂ, ਤੂੰ ਤੂੰ ਐਵੇਂ ਪਤਾ ਹੀ ਨਾ।
ਬੱਚਾ ਬੱਚਾ ਹੀ ਰਹਿਣਾ ਤੂੰ, ਤੂੰ ਬੱਚਾ ਹੀ ਰਹਿਣਾ ਵਾ।
ਮੈਂ ਤਾਂ ਮਾਮਾ ਮੈਂ ਤਾਂ ਭਰਾ ਚੈਨਲ ਨੂੰ ਭਰਾ ਲਾਈਕ ਲੁਈਕ ਕਰ ਦਿਆ ਕਰੋ, ਬਾਕੀ ਕੋਈ ਚੱਕਰ ਬਾਕੀ ਭਰਾ
ਚਲੋ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਬਸਕ੍ਰਾਈਬ ਚੈਨਲ ਕਰਦੇ ਫਿਰ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਕਰੋ ਤੇ ਦੱਬ ਕੇ ਸ਼ੇਅਰ ਕਰੋ ਤੇ ਪਿਆਰ ਬਣਾਈ ਰੱਖੋ। ਕੋਈ ਨਹੀਂ, ਮਿਲਦੇ ਹਾਂ ਕੱਲ ਨੂੰ ਨਵੇਂ vlog ਦੇ ਨਾਲ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਬਾਏ, ਟਾਟਾ।